Hello guys, welcome back to my new vlog. ਅੱਜ ਅਸੀਂ ਆਏ ਹੋਏ ਹਾਂ ਦਾਲਮ ਨੰਗਲ। ਤਰੀਕ ਹੈ ਅੱਜ ਤੇਰਾਂ ਦੋ ਦੋ ਹਜ਼ਾਰ ਪੱਚੀ ਤੇ ਅਸੀਂ ਤੁਹਾਨੂੰ ਦਿਖਾਉਣ ਜਾ ਰਹੇ ਹਾਂ ਆਪਣਾ ਕੰਮ, ਕੀ ਸਾਡਾ ਕੰਮ ਕਿਸ ਤਰ੍ਹਾਂ ਹੈ ਤੇ ਅਸੀਂ ਕੰਮ ਨੂੰ ਕਿਸ ਤਰ੍ਹਾਂ ਕਰਦੇ ਹਾਂ। ਸੋ ਆਓ ਆਓ ਚੱਲੀਏ ਦੇਖੀਏ। ਇਹ ਨੇ ਸਾਡੇ ਨਰੇਸ਼ ਭਾਜੀ। ਨਰੇਸ਼ ਭਾਜੀ, ਇੱਧਰ ਹਾਈ ਕਰੋ।
ਹਾਂਜੀ, ਹੈਲੋ ਜੀ।
ਇਹ ਦੇਖੋ, ਇਹ ਹੋ ਰਿਹਾ ਸਾਡਾ ਕੰਮ।
ਠੇਕੇਦਾਰ ਜੀ।
ਆਹ ਸਾਡੇ ਮਿੱਠਣ ਭਾਜੀ। ਬਾਕੀ ਹੁਣ ਅਸੀਂ ਅੱਗੇ ਚੱਲਦੇ ਹਾਂ। ਆਹ ਦੇਖੋ, ਇਦਾਂ ਅਸੀਂ ਕੰਮ ਕਰਦੇ ਹਾਂ। ਆਹ ਦੇਖੋ, ਆਹ ਜਿਹੜਾ ਕੰਮ ਅਸੀਂ ਕੀਤਾ ਹੋਇਆ ਹੈ। ਆਹ ਦੇਖੋ, ਦਾਲਮ ਨੰਗਲ ਆਏ ਹੋਏ ਆ ਆਪਣੇ ਅਫਸਰਾਂ ਦੇ ਪਿੰਡ। ਆਹ ਦੇਖੋ, ਵੈਸੇ ਪਿੰਡਾਂ ਦੇ ਮਾਹੌਲ, ਪਿੰਡਾਂ ਦੇ ਵਿੱਚ ਨਜ਼ਾਰਾ ਹੀ ਵੱਖਰਾ ਆ ਕੰਮ ਕਰਨ ਦਾ, ਗੱਲਬਾਤ ਹੀ ਵੱਖਰੀ, ਮਜ਼ਾ ਆਉਂਦਾ ਕੰਮ ਕਰਨ ਦਾ। ਚਲੋ, ਆਹ ਵੇਖੋ, ਆਹ ਹੋ ਗਿਆ ਸਾਡਾ ਖਾਣ ਪੀਣ, ਚਾਹ ਪਾਣੀ, ਰੋਟੀ ਪਾਣੀ, ਸਮੋਸੇ ਐਂਡ ਆਹ ਦੇਖੋ, ਜਿਵੇਂ ਕਿ ਆਹ ਇਹਨਾਂ ਦੇ ਵਿੱਚ ਪੱਤੇ ਨੇ, ਇਹਨਾਂ ਨੂੰ ਅਸੀਂ ਸਾਫ਼ ਕਰ ਰਹੇ ਹਾਂ। ਆਹ ਸਾਡੇ ਆ ਗਏ ਨੇ, ਅਸੀਂ ਜਗਤਾਰ ਭਾਜੀ ਹੁਣਾਂ ਦੇ ਕੋਲ ਆ ਗਏ ਹਾਂ। ਦੇਖੋ, ਹੈਲੋ ਭਾਜੀ।
ਹੈਲੋ।
ਆਹ ਆਪਣੇ ਸੁਰੇਸ਼ ਭਾਜੀ।
ਹੈਲੋ।
ਹੁਣ ਅਸੀਂ ਜਾ ਰਹੇ ਹਾਂ ਅੱਗੇ। ਆਹ ਦੇਖੋ, ਐਦਾਂ ਢੇਰੀਆਂ ਬਣਾਉਣੀਆਂ ਹੁੰਦੀਆਂ ਨੇ। ਤੁਹਾਨੂੰ ਮੈਂ ਜ਼ੂਮ ਕਰਕੇ ਦਿਖਾਉਂਦਾ। ਆਹ ਦੇਖੋ, ਇੱਦਾਂ ਕੰਮ ਹੋ ਰਿਹਾ। ਹੁਣ ਅਸੀਂ ਜਾ ਰਹੇ ਹਾਂ ਕਮਾਦ ਵੱਲ, ਜਿੱਥੇ ਕਿ ਮਸ਼ੀਨਾਂ ਚੱਲਦੀਆਂ ਪਈਆਂ ਨੇ। ਆਹ ਦੇਖੋ, ਇਦਾਂ ਸਾਡਾ ਕੰਮ ਚੱਲ ਰਿਹਾ ਏ। ਇਹ ਸਾਡੇ ਵੀਰ ਹੋਣੀ ਗੁਰਦਾਸਪੁਰ ਤੋਂ ਨੇ। ਹੈਲੋ ਕਰੋ ਭਾਜੀ। ਆਹ ਦੇਖੋ ਮਸ਼ੀਨ। ਹੈਲੋ ਭਾਜੀ। ਆਏ ਨਹੀਂ, ਹੁਣ ਕਰੋ, ਹਾਏ ਕਰੋ। ਲਓ ਜੀ, ਤੁਹਾਨੂੰ ਕਿਵੇਂ ਦਾ ਲੱਗਿਆ ਸਾਡਾ ਕੰਮ ਦੇਖ ਕੇ ਲਾਈਕ, ਸ਼ੇਅਰ ਐਂਡ ਸਬਸਕ੍ਰਾਈਬ ਜ਼ਰੂਰ ਕਰਿਓ ਸਾਡੇ ਚੈਨਲ ਨੂੰ। ਆਹ ਵੇਖੋ, ਅਸੀਂ ਜਾ ਰਹੇ ਹਾਂ ਹੁਣ ਖੇਤਾਂ ਦੇ ਵਿੱਚ। ਆਹ ਆ ਮੇਰੇ ਕੋਲ ਖਾਦ ਦਾ ਬੋਰਾ, ਆਹ ਦੇਖੋ, ਇਹ ਪਾਉਣ ਚੱਲੇ ਆ ਆਓ ਸਾਹਮਣੇ।
ਹੈਲੋ ਡੀਅਰ, ਇਧਰ ਕੋ ਦੇਖੋ। ਮਿੰਟੂ ਭਾਜੀ। ਫਿਰ ਕਹਿੰਦੇ ਜੀ ਸਾਡਾ ਮੂੰਹ ਨਹੀਂ ਆਇਆ, ਤੇ ਫਿਰ ਮੂੰਹ ਕਿੱਥੋਂ ਆਉਣਾ ਹੁਣ ਜਦੋਂ ਕੀ ਕਹਿੰਦੇ। ਇਧਰ ਨੂੰ ਵੇਖਾਂ, ਉਹ ਨਰੇਸ਼ ਵੱਲ ਵੇਖਣ ਲਿਓ, ਜ਼ੂਮ ਕਰਾਂ। ਤੇ ਹੁਣ ਫਿਰ ਮੇਨ ਬੰਦਾ ਮੈਂ ਵੀ ਆਓ ਨਰੇਸ਼ ਭਾ। ਲਓ ਜੀ, ਹੁਣ ਸ਼ਾਮ ਦੇ ਵੱਜ ਗਏ ਨੇ ਚਾਰ ਤੇ ਅਸੀਂ ਇੱਥੋਂ ਜਾਣਾ ਏ ਪੰਜ ਵਜੇ, ਪੂਰੇ ਪੰਜ ਵਜੇ ਛੁੱਟੀ ਕਰਕੇ ਆਪਣੇ ਘਰ ਨੂੰ। ਆਹ ਦੇਖੋ ਕਿੰਨਾ ਕੰਮ ਕਰ ਦਿੱਤਾ ਹੋਇਆ ਅਸੀਂ। ਆਹ ਸਾਰਾ ਪਿੱਛੇ ਜਿਹੜਾ ਸਾਰਾ ਉਹ ਜਿੱਥੋਂ ਤੱਕ ਤੁਸੀਂ ਦੇਖ ਰਹੇ ਹੋ, ਸਾਰਾ ਕੰਮ ਅਸੀਂ ਕੀਤਾ ਹੈ।